ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਲੋਕੀ ਦਾ ਪਨੀਰ, ਜਿਹਦੇ ਵਾਸਤੇ ਆਪਾਂ ਅੱਧਾ ਕਿਲੋ ਆਪਾਂ ਲੌਕੀ ਲਿੱਤੀ ਹੈ। ਲੌਕੀ ਨੂੰ ਆਪਾਂ ਛਿੱਲ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਵਾਸ਼ ਕਰ ਲਿੱਤਾ। ਆਹ ਦੇਖੋ, ਆਹ ਲਿੱਤਾ ਜੀ ਆਪਾਂ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਆਪਾਂ ਚੌਲਾਂ ਦਾ ਆਪਾਂ ਘਰੇ ਤਿਆਰ ਕੀਤਾ ਹੈ। ਇਹ ਆਪਾਂ ਮਿਕਸੀ 'ਚ ਚੌਲ ਆਪਾਂ ਗ੍ਰਾਈਂਡ ਕੀਤੇ ਹੈ। 2-3 ਚਮਚ ਆਪਾਂ ਦਹੀਂ ਲਿੱਤਾ ਹੈ। ਦਹੀਂ ਖੱਟਾ ਨਹੀਂ ਹੋਣਾ ਚਾਹੀਦਾ, ਤਾਜ਼ਾ ਦਹੀਂ ਹੋਣਾ ਚਾਹੀਦਾ। ਆਹ ਹੈਗੇ ਜੀ 2 ਪਿਆਜ਼ ਮੀਡੀਅਮ ਸਾਈਜ਼ ਦੇ, ਇਹ ਆਪਾਂ ਬਰੀਕ ਬਰੀਕ ਕੱਟ ਲਿੱਤਾ। 2 ਟਮਾਟਰ ਲਿੱਤੇ, ਇਹ ਵੀ ਆਪਾਂ ਕੱਟ ਲਿੱਤੇ ਆ। 2 ਹੈਗਾ ਮਿਲਕ ਪਾਊਡਰ। ਆਹ ਹੈਗਾ ਜੀ ਹਰੀ ਮਿਰਚ ਤੇ ਲਸਣ ਤੇ ਅਦਰਕ, ਇਹ ਆਪਾਂ ਕੁੰਡੀ ਦੇ ਵਿੱਚ ਕੁੱਟ ਕੇ ਆਪਾਂ ਪਹਿਲਾਂ ਰੱਖ ਲੈਂਦੇ ਹੁੰਦੇ। ਇਹਦੇ ਤੋਂ ਬਗੈਰ ਸਬਜ਼ੀ ਬਿਲਕੁਲ ਨਹੀਂ ਵਧੀਆ ਬਣਦੀ। ਹੁਣ ਆਪਾਂ ਇਹਦੇ ਵਿੱਚ ਆਪਾਂ ਚੌਲਾਂ ਨੂੰ ਆਪਾਂ ਗ੍ਰਾਈਂਡ ਕੀਤਾ ਸੀ, ਚੌਲਾਂ ਦਾ ਆਟਾ ਤਿਆਰ ਕੀਤਾ। ਇਹਦੇ ਵਿੱਚ ਹੁਣ ਆਪਾਂ ਲੌਕੀ ਦੇ ਆਪਾਂ ਕਟਿੰਗ ਕਰ ਲੈਂਦੇ। ਆਪਾਂ ਮੋਟਾ ਮੋਟਾ ਆਪਾਂ ਕੱਟ ਦਾਂਗੇ ਕਿਉਂਕਿ ਆਪਾਂ ਗ੍ਰਾਈਂਡ ਕਰਨਾ ਹੈ। ਲੌਕੀ ਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਣਾ। ਲੌਕੀ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ 2 ਚਮਚ ਆਪਾਂ ਮਿਲਕ ਪਾਊਡਰ, 2 ਚਮਚ ਆਪਾਂ ਦਹੀਂ ਦੇ ਪਾਵਾਂਗੇ। ਇਹਨੂੰ ਹੁਣ ਆਪਾਂ ਦੁਬਾਰਾ ਫਿਰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਲੌਕੀ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ ਹੈ ਦਹੀਂ ਤੇ ਮਿਲਕ ਪਾਊਡਰ ਮਿਕਸ ਕਰਕੇ। ਹੁਣ ਆਪਾਂ ਇਹਨੂੰ ਡੋਂਗੇ 'ਚ ਕੱਢ ਲਾਂਗੇ, ਕਿਸੇ ਵੀ ਆਪਾਂ ਖੁੱਲੇ ਭਾਂਡੇ 'ਚ ਆਪਾਂ ਕੱਢਣਾ। ਲੌਕੀ ਨੂੰ ਆਪਾਂ ਕੱਢ ਲਿੱਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਲਾਂ ਦਾ ਆਟਾ। ਪਹਿਲਾਂ ਆਪਾਂ 1 ਕੱਪ ਪਾਇਆ, ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। 1 ਕੱਪ ਪਾ ਕੇ ਆਪਾਂ ਮਿਕਸ ਕਰ ਦਿੱਤਾ, 1 ਕੱਪ ਆਪਾਂ ਹੋਰ ਪਾਵਾਂਗੇ। ਇਹ 125 ml ਦਾ ਕੱਪ ਹੈ, ਆਹ ਦੇਖੋ। ਨਾਲ ਪਾ ਦਾਂਗੇ ਆਪਾਂ ਲਾਲ ਸੁੱਕੀਆਂ ਮਿਰਚਾਂ, ਇਹ ਆਪਾਂ ਕੁੱਟ ਕੇ ਰੱਖੀਆਂ ਹੈ ਕੋਲ, ਆਹ ਦੇਖੋ। 1 ਚਮਚ ਇਹ ਪਾ ਦਾਂਗੇ। 1 ਚਮਚ ਆਪਾਂ ਨਮਕ ਦਾ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਆਪਾਂ ਬੇਕਿੰਗ ਪਾਊਡਰ ਦਾ ਪਾਵਾਂਗੇ। ਇਹਨਾਂ ਨੂੰ ਹੁਣ ਸਾਰਿਆਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਇਹਦੀਆਂ ਕੋਈ ਵੀ ਗੁਠਲੀਆਂ ਨਹੀਂ ਬਣਨੀਆਂ ਚਾਹੀਦੀਆਂ, ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਹੈ ਚੌਲਾਂ ਦੇ ਆਟੇ ਦੇ ਵਿੱਚ।
ਆਟੇ ਨੂੰ ਆਪਾਂ ਮਿਕਸ ਕਰ ਦਿੱਤਾ ਹੈ ਚੰਗੀ ਤਰ੍ਹਾਂ। ਹੁਣ ਆਪਾਂ ਲਵਾਂਗੇ ਕੋਈ ਵੀ ਆਪਾਂ ਪਲੇਟ ਲਵਾਂਗੇ ਜਾਂ ਆਪਾਂ ਥਾਲੀ ਲਵਾਂਗੇ। ਆਪਾਂ ਲਿੱਤੀ ਹੈ ਜੀ ਥਾਲੀ, ਇਹਦੇ ਅੰਦਰ ਲਗਾਵਾਂਗੇ ਆਪਾਂ ਘਿਓ। ਥਾਲੀ ਦੇ ਅੰਦਰ ਹੁਣ ਆਪਾਂ ਇਸ ਤਰ੍ਹਾਂ ਹੱਥ ਨਾਲ ਆਪਾਂ ਘਿਓ ਲਗਾ ਦਾਂਗੇ। ਕੋਈ ਵੀ ਆਪਾਂ ਪਲੇਟ ਲੈ ਸਕਦੇ ਹਾਂ, ਥਾਲੀ 'ਚ ਵੈਸੇ ਜ਼ਿਆਦਾ ਵਧੀਆ। ਘਿਓ ਲਗਾਤਾ, ਇੱਕ ਚਮਚ ਆਪਾਂ ਘਿਓ ਦਾ ਲਗਾ ਕੇ ਇਹਦੇ ਵਿੱਚ ਪਾ ਦਾਂਗੇ ਆਪਾਂ ਬੈਟਰ। ਆਹ ਦੇਖੋ, ਸਾਰੇ ਇਸ ਤਰ੍ਹਾਂ ਸਾਈਡਾਂ ਤੇ ਆਪਾਂ ਇਹਨੂੰ ਲਗਾ ਦਾਂਗੇ ਚੰਗੀ ਤਰ੍ਹਾਂ। ਆਪਾਂ ਪੂਰਾ ਬਰੋਬਰ ਦਾ ਕਰਕੇ ਆਪਾਂ ਫੈਲਾ ਦਾਂਗੇ ਥਾਲੀ ਦੇ ਅੰਦਰ। ਆਹ ਦੇਖੋ, ਉਧਰ ਆਪਾਂ ਰੱਖਿਆ ਫਰਾਈ ਪੈਨ ਗੈਸ ਤੇ, ਇਹਦੇ ਵਿੱਚ ਪਾਇਆ ਆਪਾਂ ਪਾਣੀ। ਪਾਣੀ ਦੀ ਓਨੀ ਦੇਰ ਤੱਕ ਸਟੀਮ ਬਣ ਜਾਏਗੀ ਨਾਲ ਦੀ ਨਾਲ, ਜਿੰਨੀ ਦੇਰ ਤੱਕ ਆਪਣੀ ਨਾਲ ਥਾਲੀ ਤਿਆਰ ਹੋ ਰਹੀ ਹੈ। ਪਾਣੀ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਅੰਦਰ ਰੱਖਾਂਗੇ ਥਾਲੀ। ਥਾਲੀ ਨੂੰ ਹੁਣ ਆਪਾਂ ਪਾਣੀ ਦੇ ਅੰਦਰ ਰੱਖ ਦਿੱਤਾ ਹੈ ਸਟੀਮ ਵਾਸਤੇ। ਹੁਣ ਆਪਾਂ 20 ਮਿੰਟ ਤੱਕ ਆਪਾਂ ਵੇਟ ਕਰਾਂਗੇ। ਗੈਸ ਨੂੰ ਆਪਾਂ ਮੀਡੀਅਮ ਕਰ ਦਿੱਤਾ ਹੈ। ਚੈੱਕ ਕਰ ਲੈਂਦੇ ਹਾਂ ਪਨੀਰ ਨੂੰ। ਆਹ ਦੇਖੋ, ਆਪਾਂ ਲਿੱਤੀ ਹੈ ਜੀ ਕਰਦ, ਇਹਦੇ ਨਾਲ ਆਪਾਂ ਚੈੱਕ ਕਰਾਂਗੇ। ਆਹ ਦੇਖੋ, ਕਰਦ ਆਪਣੀ ਬਿਲਕੁਲ ਸਾਫ਼ ਹੈ। ਪਨੀਰ ਆਪਣਾ ਬਣ ਕੇ ਤਿਆਰ ਹੈ। ਇਹਨੂੰ ਹੁਣ ਆਪਾਂ ਬਾਹਰ ਕੱਢ ਲੈਂਦੇ ਹਾਂ, ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਹੁਣ ਆਪਾਂ ਇਹਦੀਆਂ ਪਹਿਲਾਂ ਆਪਾਂ ਪਨੀਰ ਨੂੰ ਆਪਾਂ ਸਾਈਡਾਂ ਤੋਂ ਆਪਾਂ ਕੱਟ ਲਗਾਵਾਂਗੇ। ਹੁਣ ਆਪਾਂ ਪਨੀਰ ਦੇ ਆਪਾਂ ਸਾਈਡਾਂ ਆਪਾਂ ਪਹਿਲਾਂ ਆਪਾਂ ਕੱਟ ਲੈਂਦੇ ਹਾਂ। ਆਹ ਦੇਖੋ, ਪਨੀਰ ਬਾਹਰ ਕੱਢਣਾ ਸੌਖਾ ਹੋ ਜਾਏਗਾ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ।
ਸਾਰੀ ਕਟਿੰਗ ਆਪਾਂ ਕਰ ਲਿੱਤੀ ਹੈ। ਹੁਣ ਆਪਾਂ ਪਨੀਰ ਨੂੰ ਆਪਾਂ ਬਾਹਰ ਕੱਢ ਲੈਣਾ। ਆਹ ਦੇਖੋ, ਪਨੀਰ ਆਪਣਾ ਤਿਆਰ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਬਿਲਕੁਲ ਨਹੀਂ ਲੱਗ ਰਿਹਾ ਵੀ ਆਪਾਂ ਲੋਕੀ ਦਾ ਪਨੀਰ ਬਣਾਇਆ। ਇਹ ਆਪਾਂ ਸਾਰੇ ਪੀਸ ਆਪਾਂ ਬਾਹਰ ਕੱਢ ਦਿੰਨੇ ਆ। ਕਟਿੰਗ ਆਪਾਂ ਕਰ ਦਿੱਤੀ ਹੋਈ ਹੈ। ਆਹ ਦੇਖੋ, ਆਹ ਦੇਖੋ ਜੀ, ਪਨੀਰ ਦੀ ਆਪਾਂ ਕਟਿੰਗ ਕਰ ਲਿੱਤੀ ਹੈ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਤੇਲ ਦੇ ਵਿੱਚ ਪਾਉਂਦੇ ਆ ਪਨੀਰ। ਇਹ ਆਪਾਂ ਥੋੜਾ ਥੋੜਾ ਆਪਾਂ ਫਰਾਈ ਕਰ ਲਾਂਗੇ। ਆਹ ਦੇਖੋ ਜੀ, ਬਿਲਕੁਲ ਨਹੀਂ ਆਪਣਾ ਪਨੀਰ ਲੋਕੀ ਦਾ ਟੁੱਟਿਆ। ਆਹ ਦੇਖੋ, ਤੇਲ ਦੇ ਅੰਦਰ ਵੀ ਉਸ ਤਰ੍ਹਾਂ ਹੀ ਨਿਕਲਿਆ ਜਿਸ ਤਰ੍ਹਾਂ ਆਪਾਂ ਤਿਆਰ ਕੀਤਾ ਸੀ। ਇਹਨੂੰ ਹੁਣ ਆਪਾਂ ਬਾਹਰ ਕੱਢ ਲਾਂਗੇ। ਇਸੇ ਤਰ੍ਹਾਂ ਆਪਾਂ ਸਾਰਾ ਪਨੀਰ ਆਪਾਂ ਫਰਾਈ ਕਰ ਲਾਂਗੇ। ਪਨੀਰ ਬਣ ਕੇ ਆਪਣਾ ਤਿਆਰ ਹੈ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਦੇ ਆ। ਪਨੀਰ ਨੂੰ ਆਪਾਂ ਬਾਹਰ ਕੱਢ ਲੈਂਦੇ ਆ। ਸਾਰਾ ਪਨੀਰ ਆਪਾਂ ਫਰਾਈ ਕਰ ਲਿੱਤਾ ਹੈ। ਦੇਖੋ ਜੀ, ਜਿਹੜਾ ਆਪਾਂ ਪਨੀਰ ਤਿਆਰ ਕੀਤਾ ਹੈ, ਇਹਨੂੰ ਆਪਾਂ ਸਟੋਰ ਕਰਕੇ ਵੀ ਆਪਾਂ ਰੱਖ ਸਕਦੇ ਹਾਂ। 4-5 ਦਿਨ ਤੱਕ ਆਪਾਂ ਸਟੋਰ ਕਰਕੇ ਆਪਾਂ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਜਦੋਂ ਆਪਾਂ ਨੂੰ ਲੋੜ ਹੋਏ, ਆਪਾਂ ਫਰਾਈ ਕਰਕੇ ਆਪਾਂ ਫਟਾਫਟ ਆਪਾਂ ਤੜਕਾ ਲਗਾ ਸਕਦੇ ਹਾਂ। ਆਹ ਦੇਖੋ ਜੀ, ਪਨੀਰ ਆਪਾਂ ਚੈੱਕ ਕਰ ਲੈਂਦੇ ਹਾਂ। ਬਹੁਤ ਜ਼ਿਆਦਾ ਸੌਫਟ ਹੈ ਅੰਦਰੋਂ। ਇੱਧਰ ਦੇਖੋ, ਉਧਰ ਆਪਾਂ ਫਰਾਈ ਪੈਨ ਰੱਖੀ ਆਪਾਂ ਗੈਸ ਤੇ, ਤੇਲ ਆਪਣਾ ਗਰਮ ਹੋ ਚੁੱਕਿਆ। ਇੱਕ ਕੜਛੀ ਆਪਾਂ ਤੇਲ ਦੀ ਪਾਈ ਹੈ, ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ, ਦੋ ਪਾਵਾਂਗੇ ਆਪਾਂ ਲੌਂਗ। ਹੁਣ ਆਪਾਂ ਪਾਵਾਂਗੇ ਪਿਆਜ਼।
ਇੱਕ ਚਮਚ ਆਪਾਂ ਪਾਵਾਂਗੇ ਲਸਣ, ਅਦਰਕ ਤੇ ਹਰੀ ਮਿਰਚ ਕੁੱਟਿਆ ਹੈ। ਇਹਨੂੰ ਹੁਣ ਆਪਾਂ ਭੁੰਨ ਲੈਂਦੇ ਹਾਂ। ਟਮਾਟਰਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ ਇਹਦੀ। ਹੁਣ ਆਪਾਂ ਪਾਵਾਂਗੇ ਟਮਾਟਰ ਜਿਹੜੇ ਆਪਾਂ ਗ੍ਰਾਈਂਡ ਕਰਕੇ ਰੱਖੇ ਸੀ। ਦੋ ਪਾਏ ਆਪਾਂ, ਜ਼ਿਆਦਾ ਨਹੀਂ ਪਾਏ। ਜ਼ਿਆਦਾ ਪਾ ਦਾਂਗੇ ਫਿਰ ਇਹ ਖੱਟੀ ਹੋ ਜਾਏਗੀ ਆਪਣੀ ਸਬਜ਼ੀ। ਤੜਕਾ ਆਪਣਾ ਭੁੱਜ ਚੁੱਕਿਆ ਹੈ। ਹੁਣ ਆਪਾਂ ਪਾਵਾਂਗੇ ਤੜਕੇ ਦੇ ਅੰਦਰ ਲੂਣ ਮਿਰਚ। ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ। ਚਮਚ ਦਾ ਤੀਸਰਾ ਹਿੱਸਾ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਆਪਾਂ ਧਨੀਆ ਪਾਊਡਰ ਦਾ ਪਾਵਾਂਗੇ। ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਇਹਨਾਂ ਨੂੰ ਹੁਣ ਆਪਾਂ ਮਿਲਾ ਦਿੰਦੇ ਹਾਂ ਤੜਕੇ ਦੇ ਅੰਦਰ। ਹੁਣ ਆਪਾਂ ਤੜਕੇ ਦੇ ਵਿੱਚ ਪਾਵਾਂਗੇ ਆਪਾਂ ਪਾਣੀ। ਆਹ ਦੇਖੋ, ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਫਿਰ ਆਪਾਂ ਤੜਕੇ ਨੂੰ ਆਪਾਂ ਭੁੰਨ ਲਵਾਂਗੇ। ਤੜਕਾ ਆਪਣਾ ਭੁੱਜ ਚੁੱਕਾ ਹੈ। ਆਹ ਦੇਖੋ, ਕਲਰ ਤੁਸੀਂ ਤੜਕੇ ਦਾ ਦੇਖੋ। ਹੁਣ ਆਪਾਂ ਤੜਕੇ ਦੇ ਵਿੱਚ ਪਾਣੇ ਆਪਾਂ ਮਲਾਈ। 3 ਚਮਚ ਆਪਾਂ ਮਲਾਈ ਦੇ ਲਿੱਤੇ, ਇਹ ਤਾਜ਼ਾ ਮਲਾਈ ਹੈ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ ਤੜਕੇ 'ਚ। 2-3 ਮਿੰਟ ਵਾਸਤੇ ਆਪਾਂ ਤੜਕਾ ਫੇਰ ਆਪਾਂ ਦੁਬਾਰਾ ਆਪਾਂ ਭੁੰਨ ਲਵਾਂਗੇ। ਮਲਾਈ ਦਾ ਕੱਚਾਪਨ ਦੂਰ ਹੋ ਜਾਏਗਾ। ਤੜਕਾ ਆਪਣਾ ਤਿਆਰ ਹੈ। ਆਹ ਦੇਖੋ, ਤੜਕੇ ਦਾ ਕਲਰ ਦੇਖੋ ਤੁਸੀਂ, ਬਹੁਤ ਜ਼ਿਆਦਾ ਵਧੀਆ ਹੈ। ਹੁਣ ਆਪਾਂ ਇਹਦੇ ਵਿੱਚ ਪਾਣੇ ਆਪਾਂ ਪਨੀਰ। ਹੁਣ ਆਪਾਂ ਸਬਜ਼ੀ ਨੂੰ ਆਪਾਂ ਢੱਕ ਦਿੰਨੇ ਆ। ਪਾਣੀ ਆਪਾਂ ਹੱਲੇ ਨਹੀਂ ਪਾਣਾ। 2-3 ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਆਪਾਂ ਸੇਕ ਲਵਾ ਲੈਂਦੇ ਆ। ਚੈੱਕ ਕਰ ਲੈਂਦੇ ਆ। ਆਹ ਦੇਖੋ, ਮਸਾਲਾ ਸਾਰਾ ਸਬਜ਼ੀ ਦੇ ਵਿੱਚ ਮਿਕਸ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਅੱਧੀ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਪਾਣੀ ਪਾ ਕੇ ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਆ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਕਸੂਰੀ ਮੇਥੀ। ਕਸੂਰੀ ਮੇਥੀ ਪਾ ਕੇ ਆਪਾਂ ਫਿਰ ਆਪਾਂ ਹਿਲਾ ਦਿੰਦੇ ਆ, ਸਬਜ਼ੀ ਨੂੰ ਮਿਕਸ ਕਰ ਦਿੰਦੇ ਆ।
ਆਹ ਦੇਖੋ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਗੈਸ ਨੂੰ ਕਰ ਦਿੰਦੇ ਆ ਬੰਦ। ਸਬਜ਼ੀ ਨੂੰ ਹੁਣ ਆਪਾਂ ਡੋਂਗੇ ਦੇ ਵਿੱਚ ਕੱਢ ਲੈਂਦੇ ਹਾਂ। ਸਬਜ਼ੀ ਨੂੰ ਆਪਾਂ ਡੋਂਗੇ ਵਿੱਚ ਕੱਢ ਲਿੱਤਾ। ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਸਬਜ਼ੀ। ਆਪਾਂ ਚੈੱਕ ਕਰ ਲੈਂਦੇ ਹਾਂ ਸਬਜ਼ੀ ਨੂੰ। ਆਹ ਦੇਖੋ ਸਬਜ਼ੀ, ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਸੌਫਟ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।